ਲੈ ਵੀ ਬਾਈ ਨੇ ਇੱਕ ਪੱਥਰ, ਬਹੁਤ ਵੱਡੇ ਪੱਥਰ ਦੇ ਉੱਤੇ ਕੀ ਕਰਕੇ ਰੱਖਤਾ, ਤੁਸੀਂ ਧਿਆਨ ਨਾਲ ਦੇਖੀ ਜਾਇਓ। ਗੋਲੀਆਂ ਦੇਖੋ ਕਿੱਥੋਂ ਸਟਾਰਟ ਹੋਈਆਂ ਸੀ, ਕਿੰਨਾ ਟਾਈਮ ਲੱਗਿਆ ਹੋਊਗਾ ਇਹਨੂੰ ਤਰਾਸ਼ਣ ਦੇ ਲਈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਕ ਬਹੁਤ ਵੱਡੇ ਪੱਥਰ ਦੇ ਅੰਦਰ ਨਾ ਆ ਗੋਲੀਆਂ ਚਲਾਉਣ ਵਾਸਤੇ ਥੋੜੇ ਥੋੜੇ ਮੋਰੇ ਕਰਕੇ ਇੱਕ ਸੱਪ ਸੀੜੀ ਵਾਂਗੂ ਵੀ ਸਿੱਧੀ ਰੁੜਾਈ ਬਣਾਤੀ ਵੀ ਨੀਚੇ ਆਉਣ ਨੂੰ, ਬਾ ਕਮਾਲ ਚੀਜ਼ ਬਣਾਤੀ ਬਾਈ। ਟੈਲੈਂਟ ਨੂੰ ਸਲਾਮ ਹੈ ਬਾਕੀ ਬਾਈ ਦੇ ਨੂੰ। ਤੁਸੀਂ ਪੱਥਰ ਦੇਖ ਸਕਦੇ ਹੋ, ਮਤਲਬ ਕਿ ਤਿੰਨ ਚਾਰ ਫੁੱਟ ਹਾਈਟ ਹੈ, ਦੋ ਤਿੰਨ ਫੁੱਟ ਚੌੜਾ ਹੈ, ਬਹੁਤ ਵੱਡਾ ਪੱਥਰ ਹੈ। ਵੀ ਕਿੰਨਾ ਟਾਈਮ ਲੱਗਿਆ ਹੋਊਗਾ, ਔਰ ਵਿੱਚੋਂ ਵੀ ਤਰਾਸ਼ਿਆ ਹੋਇਆ ਬਾਈ ਨੇ, ਇਹ ਨਹੀਂ ਹੈਗਾ ਵੀ ਉਹਦੇ ਆਲੇ ਦੁਆਲੇ ਹੀ ਇਹ ਗੋਲੀਆਂ ਬਣਾਈਆਂ ਹੋਈਆਂ, ਬਹੁਤ ਸਮਾਂ ਲੱਗਿਆ ਹੋਊਗਾ ਬਾਈ। ਇਹੋ ਜਿਹੇ ਵੀ ਟੈਲੈਂਟ ਹੈ ਲੋਕਾਂ 'ਚ ਬਹੁਤ ਨਜਾਇਜ਼ ਭਰਿਆ ਪਿਆ। ਬਾਕੀ ਲੋਕਾਂ ਦੇ ਟੈਲੈਂਟ ਦੀ ਨਾ ਤੁਸੀਂ ਕਦਰ ਕਰਿਆ ਕਰੋ। ਬਾਕੀ ਕਮੈਂਟ ਕਰਕੇ ਦੱਸੋ ਬਾਈ ਦਾ ਟੈਲੈਂਟ ਕਿਵੇਂ ਲੱਗਿਆ, ਜਿਹਨੇ ਆਹ ਚੀਜ਼ ਨੂੰ ਤਰਾਸ਼ਿਆ ਇਸ ਪੱਥਰ ਨੂੰ। ਤੇ ਗੋਲੀਆਂ ਦੇਖ ਲਓ ਕਿੱਥੋਂ ਸਟਾਰਟ ਕਰੀਆਂ ਸੀ ਔਰ ਕਿੱਥੇ ਆ ਕੇ ਖਤਮ ਹੋਈਆਂ। ਬਾਈ ਬਾ ਕਮਾਲ ਚੀਜ਼ ਬਣਾਤੀ ਆ, ਦੇਖ ਲਓ ਤੁਸੀਂ, ਅੱਗੇ ਅੱਗੇ ਦੇਖੀ ਜਾਓ। ਆ ਚੀਜ਼ ਤੇ ਘੁਮਾ ਕੇ ਵੀ ਦਿਖਾਉਣ ਲੱਗ ਰਹੇ ਆਪਾਂ।